ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਰਮਾਤਮਾ ਅੱਗੇ ਅਰਦਾਸ ਕਰੀਦੀ ਆ, ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ ਵਿੱਚ ਰੱਖੀ, ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਰੱਖੇ ਪਰਿਵਾਰਾਂ ਦੇ ਉੱਤੇ। ਆਪਾਂ ਲੱਗੇ ਹਾਂ ਜੀ ਹਰੇ ਮਟਰਾਂ ਦੀ ਸਬਜ਼ੀ ਬਣਾਉਣ। ਹਰੇ ਮਟਰ ਨਾ ਤਾਂ ਬਾਜ਼ਾਰੋਂ ਲੈ ਕੇ ਆਉਂਦੇ ਨੇ, ਨਾ ਖੇਤੋਂ ਤੋੜ ਕੇ ਲੈ ਕੇ ਆਉਂਦੇ ਨੇ। ਇਸ ਟਾਈਮ ਆਪਣੇ ਕੋਲੇ ਤਾਜ਼ੇ ਸਮਝੋ ਹਰੇ ਮਟਰ ਗਿੱਲੇ ਆਪਣੇ ਕੋਲੇ ਪ੍ਰਗਟ ਨੇ। ਆਹ ਦੇਖੋ ਜੀ, ਮੈਂ ਨਾ ਮਾਰਚ ਦੇ ਵਿੱਚ ਹਰੇ ਮਟਰ ਲਏ ਸੀਗੇ। ਮੈਂ ਅੱਗੇ ਕਦੇ ਨਹੀਂ ਸੀ ਰੱਖੇ, ਵੈਸੇ ਮੈਂ ਐਤਕੀ ਪਹਿਲੇ ਸਾਲ ਹੀ ਰੱਖੇ ਨੇ, ਅੱਗੇ ਨਹੀਂ ਸੀ ਕਦੇ ਵੀ ਰੱਖੇ। ਆਹ ਦੇਖੋ, ਉਹੋ ਜਿਹੇ ਹੀ ਪਏ ਨੇ ਇਹ। ਹੁਣ ਇਹਦੇ ਵਿੱਚ ਇੱਕ ਬਾਟੀ ਆਪਾਂ ਕੱਢਦੇ ਹਾਂ ਹਰੇ ਮਟਰਾਂ ਦੀ। ਇਹਨਾਂ ਨੂੰ ਨਾ ਤਾਂ ਮੈਂ ਕੋਈ ਉਬਾਲੀ ਦਿੱਤੀ ਆ, ਇਹ ਮਾਰਚ ਦੇ ਰੱਖੇ ਹੋਏ ਸੀ, ਹੁਣ ਤਾਂ ਜੁਲਾਈ ਆ ਗਿਆ, ਦੇਖ ਲਓ ਜੁਲਾਈ ਵੀ ਸਾਰਾ ਜਾਣ ਵਾਲਾ ਹੋ ਗਿਆ। ਤੇ ਤੁਸੀਂ ਵੀ ਇਹਨਾਂ ਨੂੰ ਜਮ੍ਹਾਂ ਕਰਕੇ ਰੱਖ ਲਿਆ ਕਰੋ, ਉਸ ਵੇਲੇ ਸਸਤੇ ਹੁੰਦੇ ਨੇ ਹਰੇ ਮਟਰ, ਤੇ ਹੁਣ ਤਾਂ ਤੁਸੀਂ ਲਾ ਲਓ ਮਹਿੰਗੇ ਹੁੰਦੇ ਨੇ ਅੱਜ ਕੱਲ੍ਹ। ਆਹ ਦੇਖੋ, ਮੈਂ ਬਰਫ਼ ਬਣੀ ਪਈ ਇਹਨਾਂ ਦੀ। ਕਈ ਵੀਡੀਓ 'ਚ ਮੈਂ ਦੇਖਦੀ ਨੇ, ਉਹ ਕਹਿੰਦੇ ਨੇ ਵੀ ਨਾ ਉਬਾਲ ਕੇ, ਥੋੜ੍ਹਾ ਜਿਹਾ ਉਬਾਲਿਆ ਦੇ ਲਓ ਇਹਨਾਂ ਨੂੰ, ਫਿਰ ਇਹ ਹਰੇ ਹਰੇ ਰਹਿਣਗੇ। ਨਹੀਂ ਜੀ, ਕੋਈ ਉਬਾਲੀ ਦੇਣ ਦੀ ਲੋੜ ਨਹੀਂ ਹੈਗੀ ਇੰਨਾ। ਫਿਰ ਕਈ ਵਾਰ ਆਪਾਂ ਖਿੱਝ ਜਾਂਦੇ ਵੀ ਹਾਏ ਇਹਨਾਂ ਨੂੰ ਉਬਾਲੀ ਦੇਣੀ ਪਊਗੀ। ਨਹੀਂ ਜੀ, ਤੁਸੀਂ ਸਿੱਧੇ ਹੀ ਕੱਢ ਕੇ ਨਾ ਰੱਖ ਸਕਦੇ ਇਹਨਾਂ ਨੂੰ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਜੰਮੇ ਪਏ ਨੇ, ਬਰਫ਼ ਬੜੀ ਜੰਮੀ ਪਈ। ਲਓ ਜੀ, ਜਾਨ ਕੋਈ ਨਹੀਂ, ਹੋਰ ਖੁਰ ਜਾਂਦੇ ਨੇ। ਆਹ ਦੇਖੋ, ਬਿਲਕੁਲ ਇਹ ਬਰਫ਼ ਦੇ ਵਿੱਚ ਨੇ। ਹੁਣ ਇਹਨਾਂ ਨੂੰ ਮੈਂ ਨਾ ਥੋੜ੍ਹੇ ਜਿਹੇ ਹੋਰ ਉਹਦੇ ਵਿੱਚੋਂ ਕੱਢੂੰਗੀ, ਜਦ ਨੂੰ ਉਹ ਹੋਰ ਹੋ ਜਾਂਦੇ ਨੇ, ਬਰਫ਼ ਖੁਰ ਜਾਂਦੀ ਹੈ। ਹੁਣ ਦੇਖੋ, ਮੈਂ ਪਾਣੀ ਦੇ ਵਿੱਚ ਪਾਉਣੇ ਨੇ, ਇਹਨਾਂ ਨੇ ਇੱਕਦਮ ਬਰਫ਼ ਛੱਡ ਦੇਣੀ ਆ ਤੇ ਬਿਲਕੁਲ ਆਪਾਂ ਨੂੰ ਐਂ ਲੱਗਣਗੇ ਜਿਵੇਂ ਹੁਣ ਦੇਖੋ ਤਾਜ਼ੇ ਫਲੀਆਂ ਦੇ ਵਿੱਚੋਂ ਕੱਢੇ ਹੀ ਨੇ। ਹੁਣ ਤੁਸੀਂ ਲਓ ਤਾਂ ਇਹ ਮੇਰਾ ਖਿਆਲ ਆ ਵੀ ਹਰੇ ਮਟਰ ਨੇ ਫਲੀਆਂ ਵਾਲੇ ਸੌ ਰੁਪਈਏ ਕਿੱਲੋ ਹੋਣਗੇ। ਉਸ ਟਾਈਮ ਇਹ ਪੱਚੀ ਵੀਹ ਰੁਪਈਏ ਜਾਂ ਪੱਚੀ ਰੁਪਈਏ ਕਿੱਲੋ ਹੁੰਦੇ ਨੇ। ਤੁਸੀਂ ਪੰਜ ਸੱਤ ਕਿੱਲੋ ਲੈ ਕੇ ਹਰੇ ਮਟਰ ਕੱਢ ਕੇ ਰੱਖ ਲਓ, ਕਿਉਂਕਿ ਕਦੇ ਪੰਜੀ ਸੱਤੀ ਦਿਨੀ ਇਹਦੀ ਸਬਜ਼ੀ ਬਣਾਉਂਦੇ ਰਹੋ ਤਾਂ ਬਹੁਤ ਵਧੀਆ ਲੱਗਦੀ ਹੈ। ਐਤਕੀ ਮੈਂ ਵੈਸੇ ਥੋੜ੍ਹੇ ਰੱਖੇ ਸੀ। ਮੇਰੀ ਡਬਲ ਡੋਰ ਫਰਿੱਜ ਆ, ਉਹਦੇ ਉੱਤੇ ਬਹੁਤ ਜਗ੍ਹਾ ਹੁੰਦੀ ਹੈ ਰੱਖਣ ਵਾਸਤੇ। ਮੇਰੇ ਚਾਰ ਕੰਟੇਨਰ ਜੇ ਭਰੇ ਹੋਏ ਸੀ, ਮੇਰਾ ਹੁਣ ਲਾਸਟ ਕੰਟੇਨਰ ਰਹਿ ਗਿਆ ਤੇ ਅੱਗੇ ਤੋਂ ਆਪਾਂ ਜ਼ਿਆਦਾ ਰੱਖਾਂਗੇ। ਹੁਣ ਆਪਾਂ ਹਰੇ ਮਟਰ ਨੇ ਚਾਰ ਆਲੂ, ਚਾਰ ਪੰਜ ਆਲੂ ਲਏ ਨੇ, ਟਮਾਟਰ ਲਏ ਨੇ, ਪਿਆਜ਼ ਲਏ ਨੇ। ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ, ਤੜਕਾ ਲਾਉਂਦੇ ਹਾਂ ਤੇ ਫਿਰ ਦੇਖਦੇ ਹਾਂ ਜਾਨੂੰ ਇਹਦੇ ਵਿੱਚੋਂ ਹੋਰ ਇਹ ਖੁਰ ਜਾਣਗੇ। ਅਜੇ ਦੋ ਵਾਰੀ ਹੋਰ ਬਣ ਜਾਣਗੇ ਜੀ। ਤੁਸੀਂ ਵੀ ਅੱਗੇ ਤੋਂ ਕਰਕੇ ਰੱਖਿਆ ਕਰੋ। ਮੈਂ ਅੱਗੇ ਨਾ ਦੇਖਦੀ ਹੋਈ ਸੀਗੀ, ਮੈਂ ਕਹਿਣਾ ਲੈ ਕਈਆਂ ਦੇ ਬੀਬੀਆਂ ਦੇ ਰੱਖੇ ਹੋਏ ਨੇ ਵੀ ਰੱਖਣੇ ਚਾਹੀਦੇ ਨੇ। ਫਿਰ ਮੈਂ ਵੀ ਐਤਕੀ ਤਜਰਬਾ ਕਰਿਆ, ਮਾਰਚ ਦੇ ਵਿੱਚ ਪੱਚੀ ਰੁਪਏ ਕਿੱਲੋ ਮਿਲ ਗਏ ਸੀਗੇ। ਮੈਂ ਨਾ ਪੰਜ ਕਿੱਲੋ ਲਏ ਸੀਗੇ, ਤਿੰਨ ਕੰਟੇਨਰ, ਇਹ ਤੋਂ ਦੋ ਛੋਟੇ ਸੀ ਸਮਝੋ, ਇੱਕ ਇਹ ਵੱਡਾ ਸੀਗਾ, ਤਿੰਨ ਭਰ ਗਏ ਸੀਗੇ।
ਬਸ ਇਹਨੂੰ ਆਏਂ ਆ ਵੀ ਹੁਣ ਆਹ ਬਰਫ਼ ਜੰਮੀ ਕਰਕੇ ਮੈਨੂੰ ਕੱਢਣਾ ਬਾਹਰ ਇਹ, ਨਹੀਂ ਤਾਂ ਬਸ ਇਹਨੂੰ ਬਾਹਰ ਬਾਹਲੀ ਹਵਾ ਨਾ ਲੱਗਣ ਦਿਓ, ਉਹਨੂੰ ਫੇਰ ਉੱਥੇ ਹੀ ਜਮ੍ਹਾਂ ਕਰ ਦਿਓ ਤਾਂ ਇਹਨਾਂ ਦਾ ਕੁਛ ਨਹੀਂ ਵਿਗੜਦਾ ਹੈਗਾ। ਹੁਣ ਇਹਦੇ ਵਿੱਚੋਂ ਮੈਂ ਥੋੜ੍ਹੇ ਜਿਹੇ ਹੋਰ ਕੱਢੂੰਗੀ ਫਿਰ। ਆਹ ਲਓ ਜੀ, ਮੈਂ ਆਹ ਟਮਾਟਰ ਪਿਆਜ਼ ਛਿੱਲ ਲਏ ਤੇ ਆਪਾਂ ਲਾਉਂਦੇ ਹਾਂ ਤੜਕਾ, ਤੁਹਾਨੂੰ ਦਿਖਾਉਂਦੇ ਹਾਂ ਫਿਰ। ਲਓ ਜੀ, ਆਪਾਂ ਕਰਤਾ ਗੈਸ ਔਨ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਜੀ ਤੇਲ, ਪਾਉਂਦੇ ਹਾਂ ਮਸਾਲਾ ਭੁੰਨਦੇ ਹਾਂ ਆਪਾਂ। ਇਹ ਆਹ ਲਓ ਜੀ, ਆਪਾਂ ਕੱਟੇ ਨੇ ਜੀ ਟਮਾਟਰ, ਦੋ ਤਿੰਨ ਕਲੀਆਂ ਲਸਣ ਦੀਆਂ ਸੀ, ਦੋ ਵੱਡੇ ਵੱਡੇ ਪਿਆਜ਼ ਸੀਗੇ ਜੀ। ਆਹ ਲਓ ਜੀ, ਮਸਾਲਾ ਆਪਣਾ ਤਿਆਰ ਹੈ ਤੇ ਉਹਨੂੰ ਗਰਮ ਹੋ ਲੈਣ ਦਈਏ ਜੀ ਤੇਲ ਨੂੰ ਮਾੜਾ ਜਿਹਾ। ਫਿਰ ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਤੇਲ ਤੁਸੀਂ ਗਰਮ ਨਹੀਂ ਕਰਿਆ ਜੀ, ਪਹਿਲਾਂ ਹੀ ਸਿੱਟਤਾ। ਕੋਈ ਨਹੀਂ ਹੁੰਦਾ, ਕੁਛ ਨਹੀਂ, ਗਰਮ ਤਾਂ ਹੋ ਹੀ ਜਾਣਾ ਹੁੰਦਾ ਬਾਈ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਪਾ ਦਈਏ ਤਾਂ ਕਿ ਜੀਰੇ ਨੂੰ ਵੀ ਮਾੜਾ ਜਿਹਾ ਭੁੱਜ ਜੂਗਾ ਜੀ। ਆਪਣੇ ਚਾਰ ਪੰਜ ਬਸ ਆਲੂ ਨੇ, ਆਲੂ ਕੱਟਦੇ ਆ। ਆਹ ਲਓ ਜੀ, ਆਪਾਂ ਜੀਰਾ ਪਾਤਾ, ਜੀਰੇ ਨੂੰ ਕੜਕ ਲੈਣ ਦੋ ਮਾੜਾ ਜਿਹਾ। ਆਹ ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਜੀ ਮਸਾਲਾ। ਆਹ ਲਓ, ਆਪਾਂ ਮਸਾਲਾ ਭੁੱਜਦੇ ਭੁੱਜਦੇ ਨਾ ਜਾਨੂੰ ਨਾ ਤਾਂ ਮੈਂ ਆਲੂ ਕੱਟਦੀ ਹਾਂ, ਨਾਲੇ ਉਹਦੇ ਕੰਟੇਨਰ ਦੇ ਵਿੱਚੋਂ ਥੋੜ੍ਹੇ ਜਿਹੇ ਹੋਰ ਹਰੇ ਮਟਰ ਕੱਢਦੀ ਹਾਂ, ਬਾਕੀ ਕੰਟੇਨਰ ਨੂੰ ਫਰਿੱਜ ਦੇ ਵਿੱਚ ਹੀ ਜਮ੍ਹਾਂ ਕਰ ਦਿਆਂਗੇ। ਚਲੋ ਦਿਖਾਉਂਦੇ ਹਾਂ ਤੁਹਾਨੂੰ ਤੜਕਾ ਭੁੱਜਿਆ ਹੋਇਆ। ਆਹ ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਹੋ ਗਿਆ। ਹੁਣ ਆਪਾਂ ਪਾਉਂਦੇ ਆ ਇਹਦੇ ਵਿੱਚ ਇਹ ਹਲਦੀ, ਆਹ ਭਾਈ ਪਾਤਾ ਮਿਰਚ ਤੇ ਆਹ ਪਾਤਾ ਲੂਣ। ਲੂਣ ਮਿਰਚ ਤੁਸੀਂ ਆਪਦੇ ਅਨੁਸਾਰ ਪਾਉਣਾ ਨਾ, ਵੀ ਕੋਈ ਦੇਖੋ ਵੱਧ ਖਾਂਦਾ, ਕੋਈ ਘੱਟ ਖਾਂਦਾ। ਅਸੀਂ ਥੋੜ੍ਹਾ ਜਿਹਾ ਤੇਜ਼ ਹੀ ਖਾਂਦੇ ਹਾਂ ਇਕਲਾ ਜਿਹਾ, ਮੈਨੂੰ ਤਾਂ ਆਪ ਨੂੰ ਨਹੀਂ ਚੰਗਾ ਲੱਗਦਾ। ਇਹ ਆਹ ਲਓ ਜੀ, ਹੁਣ ਇਹਨੂੰ ਦਵਾ ਦਈਏ ਮਾੜਾ ਜਿਹਾ ਗੇੜਾ। ਇਹ ਆਹ ਲਓ ਜੀ, ਕਿੰਨਾ ਸੋਹਣਾ ਹੋ ਗਿਆ ਸਾ। ਹੁਣ ਆਪਾਂ ਪਾਉਂਦੇ ਹਾਂ ਜੀ, ਆਹ ਇੰਨੇ ਕੁ ਆਪਾਂ ਆਲੂ ਕੱਟੇ ਨੇ, ਧੋ ਲਿਆਂਦੇ ਆ, ਤੇ ਆਹ ਆਪਣੇ ਹੈਗੇ ਮਟਰ। ਪਾਣੀ ਪਾਉਣ ਤੋਂ ਪਹਿਲਾਂ ਨਾ ਤੁਸੀਂ ਮਸਾਲੇ ਦੇ ਵਿੱਚ ਆਪਣੀ ਕੋਈ ਵੀ ਸਬਜ਼ੀ ਆ, ਉਹਨੂੰ ਪਹਿਲਾਂ ਇਕੱਲੀ ਸਬਜ਼ੀ ਨੂੰ ਪਾਓ। ਸਬਜ਼ੀ ਨੂੰ ਪਾ ਕੇ ਉਹਨੂੰ ਇੱਕ ਮਿੰਟ ਵਾਸਤੇ ਉਹਨੂੰ ਗੇੜਾ ਦਵਾਓ, ਕਿਉਂਕਿ ਉਹਨੂੰ ਨਾ ਮਾੜਾ ਜਿਹਾ ਲੂਣ ਮਿਰਚ ਜਿਹਾ ਲੱਗ ਜਾਵੇ, ਉਹਨੂੰ ਤੇਲ ਤੂਲ ਜਿਹਾ ਚੁੰਬੜ ਜੇ। ਜਦ ਆਪਾਂ ਪਾਣੀ ਪਹਿਲਾਂ ਹੀ ਪਾਣੀ ਪਾ ਦਿੰਦੇ ਹਾਂ ਨਾ, ਉਹ ਪਾਣੀ ਫਿਰ ਉਹਦੇ ਨਾਲ ਉਹਨੂੰ ਲੱਗਣਾ ਹੀ ਨਹੀਂ ਦਿੰਦਾ ਲੂਣ ਮਿਰਚ ਜਿਹਨੂੰ। ਪਾਣੀ ਅਲੱਗ, ਲੂਣ ਅੱਡ, ਸਾਰਾ ਕੁਛ ਅਲੱਗ ਅਲੱਗ ਫਿਰੀ ਜਾਂਦਾ ਜੀ। ਆਹ ਦੇਖੋ ਲੈ, ਹੁਣ ਚਾਹੇ ਤੁਸੀਂ ਇਹਨੂੰ ਜੇ ਸੁੱਕੀ ਵੀ ਬਣਾ ਲਈ, ਐਂ ਲੱਗਦੀ ਆ ਵੀ ਮਟਰ ਗਾਜਰਾਂ ਦੀ ਸਬਜ਼ੀ ਆ। ਤੁਸੀਂ ਤੁਸੀਂ ਸਿਆਲ 'ਚ ਜ਼ਰੂਰ ਰੱਖਿਆ ਕਰੋ ਤੁਸੀਂ ਮਟਰ ਕੱਢ ਕੇ, ਆਪਾਂ ਨੂੰ ਬਹੁਤ ਉਹਦੇ ਨਾਲ ਫਾਇਦਾ ਮਿਲਦਾ ਆ। ਸਾਡੇ ਗੁਆਂਢੀਆਂ ਦੇ ਨੇ, ਉਹ ਘਰ ਦੇ ਮਟਰ ਲਾਉਂਦੇ ਨੇ, ਉਹ ਤਾਂ ਵੀਹ ਵੀਹ ਪੱਚੀ ਪੱਚੀ ਕਿੱਲੋ ਕੱਢ ਕੇ ਰੱਖ ਲੈਂਦੇ ਨੇ। ਉਹਨਾਂ ਦੇ ਨਾ ਦੋ ਫਰਿੱਜਾਂ ਨੇਗੀਆਂ, ਇਸ ਕਰਕੇ ਵੱਧ ਰੱਖ ਲੈਣ। ਹੁਣ ਚਲੋ ਜੀ, ਹੁਣ ਇਹਨੂੰ ਮਾੜਾ ਜਿਹਾ ਲੱਗ ਗਿਆ। ਹੁਣ ਆਪਾਂ ਜਿੰਨਾ ਕੁ ਪਾਣੀ ਪਾਉਣਾ ਉਨਾ ਕੁ ਆਪਾਂ ਪਾਣੀ ਪਾ ਲੈਂਦੇ ਹਾਂ। ਆ ਲਓ ਜੀ, ਆਹ ਪਾਤਾ ਪਾਣੀ। ਪਾਣੀ ਬਸ ਇੱਕਣੇ ਤੁਸੀਂ ਬਾਅਦ ਚ ਪਾਉਣਾ ਉਹਨੂੰ, ਮਾੜਾ ਜਿਹਾ ਨਾ ਮਸਾਲੇ 'ਚ ਜ਼ਰੂਰ ਸਬਜ਼ੀ ਨੂੰ ਗੇੜਾ ਦਵਾ। ਦੇਖੋ ਜੀ, ਫਿਰ ਆਪਾਂ ਬਣੀ ਹੋਈ ਤੁਹਾਨੂੰ ਦਿਖਾਉਂਦੇ ਆ ਜੀ। ਆਹ ਲਓ ਜੀ, ਦਿਖਾਓ ਜੀ ਸਬਜ਼ੀ। ਦੇਖੋ, ਬਿਲਕੁਲ ਐਂ ਆ ਜਿਵੇਂ ਤਾਜ਼ੇ ਹਰੇ ਮਟਰ ਲਏ ਹੁੰਦੇ ਨੇ। ਇਹਨਾਂ ਦਾ ਉਨਾ ਹੀ ਸਵਾਦ ਰਹਿਣਾ ਜਿੰਨਾ ਤਾਜ਼ਿਆਂ ਦਾ ਹੁੰਦਾ, ਕੋਈ ਇਹਦੇ ਵਿੱਚ ਸਵਾਦ ਦੇ ਵਿੱਚ ਕੋਈ ਫਰਕ ਨਹੀਂ ਪੈਣਾ ਹੈਗਾ। ਤੇ ਤੁਸੀਂ ਵੀ ਇਹ ਮੈਂ ਲੈ ਕੇ ਰੱਖੋ, ਕਈ ਵਾਰ ਕੋਈ ਨਹੀਂ ਦਾਲ ਸਬਜ਼ੀ ਹੁੰਦੀ ਹੈ, ਅਗਲਾ ਕੱਢਦਾ ਕੱਢ ਕੇ ਬਣਾ ਤਾਂ ਲੈਂਦਾ। ਚਲੋ ਜੀ, ਆਪਾਂ ਇਹਨੂੰ ਕਰਦੇ ਹਾਂ ਇਹਦੇ ਵਿੱਚ ਢੇਰੀ। ਕੋਈ ਨਹੀਂ, ਕੋਈ ਨਹੀਂ, ਤੇ ਕੁੱਕਰ ਨੂੰ ਉੱਧਰ ਲੈ ਜਾਂਗੇ। ਇੱਥੋਂ ਆ ਲਓ ਜੀ, ਆਪਾਂ ਕੱਢਤੀ ਇਹਦੇ ਵਿੱਚ, ਕਿਉਂਕਿ ਉੱਧਰ ਜਗ੍ਹਾ ਘੱਟ ਰੋਕਦੀ, ਫਿਰ ਕੁੱਕਰ ਮਾਂਜਿਆ ਜਾਊਗਾ। ਜਿਹੜੀ ਬਚੂਗੀ ਠੰਡੀ ਹੋਈ। ਹੁਣ ਛਕ ਲਿਆ, ਪ੍ਰਸ਼ਾਦਾ ਵੀ ਬਣ ਗਿਆ ਤੇ ਸਾਰਾ ਕੁਝ ਹੋ ਗਿਆ ਜੀ। ਤੇ ਜਿਹੜੇ ਮੇਰੇ ਚੈਨਲ ਤੇ ਜੀ ਇਹ ਤੁਸੀਂ ਰੈਸਪੀ ਮੈਨੂੰ ਦੱਸਣਾ ਨਹੀਂ, ਤੁਹਾਨੂੰ ਹਰੇ ਮਟਰ ਮੇਰੇ ਜਮ੍ਹਾਂ ਕਰੇ ਹੋਏ ਰੱਖੇ ਹੋਏ ਤੁਸੀਂ ਦੱਸਣਾ ਵੀ ਇਹ ਸਹੀ ਆ ਜਾਂ ਗਲਤ ਆ। ਤੇ ਵੈਸੇ ਮੈਂ ਤਾਂ ਇਹਨੂੰ ਸਹੀ ਉਹ ਕਹੂੰਗੀ ਵੀ ਉਸ ਟਾਈਮ ਸਸਤੇ ਹੁੰਦੇ ਨੇ, ਹੁਣ ਮਹਿੰਗੇ ਨੇਗੇ, ਔਖੇ ਲੱਗਦੇ ਨੇ। ਤੇ ਮਤਲਬ ਹੁਣ ਦੂਜੀ ਗੱਲ ਆ ਗਈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਜੀ। ਜਿਹੜੇ ਪਹਿਲਾਂ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜੁੜੇ ਰਹਿਣਾ ਜੀ, ਮੇਰੀ ਵੀਡੀਓ ਦੇਖਦੇ ਰਹਿਣਾ, ਜਾਂ ਕਮੈਂਟ ਕਰਕੇ ਤੁਸੀਂ ਮੇਰੇ ਨਾਲ ਸ਼ੇਅਰ ਕਰਦੇ ਹੋ, ਕਮੈਂਟ ਮੈਂ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਹਾਂ ਮਾਤਾ ਜੀ ਠੀਕ ਆ, ਹਾਂ ਭੈਣ ਜੀ ਠੀਕ ਆ, ਹਾਂ ਬੇਬੇ ਜੀ ਠੀਕ ਆ। ਮੈਨੂੰ ਬਹੁਤ ਵਧੀਆ ਲੱਗਦਾ ਜੀ। ਮੇਰੇ ਨਾਲ ਜੁੜੇ ਰਹਿਣਾ ਜੀ, ਤੁਹਾਡੇ ਹੌਸਲੇ ਦੀ ਲੋੜ ਆ ਜੀ। ਜਾਂ ਤੁਸੀਂ ਕਮੈਂਟ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ ਤਾਂ ਮੈਨੂੰ ਬਹੁਤ ਹੌਸਲਾ ਮਿਲਦਾ ਤੇ ਮੋਟੀਵੇਸ਼ਨ ਮਿਲਦਾ। ਹਾਂਜੀ, ਕੋਈ ਤੁਹਾਨੂੰ ਛੋਟਾ ਮੋਟਾ ਗੀਤ ਵੀ ਸੁਣਾਵਾਂਗੇ ਅੱਜ ਜੇ ਟਾਈਮ ਲੱਗਿਆ। ਮੌਸਮ ਠੰਡਾ ਹੋ ਚੁੱਕਿਆ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।